ਮੈਂ ਇੱਥੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਧੰਨਵਾਦ।
ਗੁਲਦਸਤਾ ਟੀਮ ਨੇ ਸਰਕਾਰੀ ਰਾਜਿੰਦਰਾ ਕਾਲਜ ਬਠਿੰਡਾ में अंतर्राष्ट्रीय महिला दिवस मनाया। परदमन सिंह बेनीवाल, चेयरमैन गुलदस्ता, ने सभी अतिथियों का स्वागत किया और कहा कि गुलदस्ता की टीम की महिलाओं को अपने काम को आगे बढ़ाने में कोई भी दिक्कत आती है तो हम उसके साथ खड़े हैं। अगर किसी को लगता है कि हम उसकी किसी भी तरह से मदद कर सकते हैं तो हमसे संपर्क किया जा सकता है। हम पहले भी कई जरूरतमंद महिलाओं के लिए उनके साथ खड़े रहे हैं। इस कार्यक्रम में कैंसर से जंग जीतने वाली और कई अन्य क्षेत्रों में उपलब्धियां हासिल करने वाली महिलाओं को सम्मानित किया गया। सरकारी राजिंदरा कॉलेज बठिंडा के छात्र छात्राओं द्वारा लोक नृत्य, कविताएं, भाषण, लोकगीत प्रस्तुत किए गए। डॉक्टर परमिंदर कौर मुंडेर, गज्जन माजरा, जसविंदर कौर, कमलजीत मेहता, डॉक्टर आशु मक्कड़, दीप शिखा मक्कड़, डॉक्टर मनजीत जोरा, विक्रमजीत बाहिया, सुशांत बंसल, कोमल जिंदल, रमनदीप मानवी शौनकी सरदार अतिथि के रूप में शामिल हुए। मंच संचालन अमनदीप कौर व पुनीत ने किया। सिमरदीप कौर बेनीवाल और गुलदस्ता की पूरी टीम ने मेहमानों और सरकारी राजिंदरा कॉलेज बठिंडा की प्रिंसिपल ज्योत्सना सिंगला और सभी स्टाफ सदस्यों का धन्यवाद।
ਆਪਣੇ ਬੁਲਾਰੇ ਸਾਰਾ ਕੁਝ ਦੱਸ ਹੀ ਚੁੱਕੇ ਹੋਣਗੇ ਕਿ ਵਰਲਡ ਜਿਹੜਾ ਵਿਸ਼ਵ ਮਹਿਲਾ ਦਿਵਸ ਹੈ, ਇਹਦੀ ਕੀ ਮਹੱਤਤਾ ਹੈ ਤੇ ਅੱਜ ਆਪਾਂ ਕਿਉਂ ਇੱਥੇ ਇਕੱਠੇ ਹੋਏ ਹੈਗੇ। ਅਸਲ ਦੇ ਵਿੱਚ ਬ- ਜਿਹੜਾ ਵਿਸ਼ਵ ਮਹਿਲਾ ਦਿਵਸ ਹੈ, ਇਹ ਯੂਨੀਅਨ ਨੇਸ਼ਨਸ ਹੈ ਜਿਹੜਾ, ਉਹਨਾਂ ਵੱਲੋਂ ਇੱਕ ਸਲੋਗਨ ਦੇ ਤਹਿਤ ਸੈਲੀਬ੍ਰੇਟ ਕੀਤਾ ਜਾਂਦਾ ਹੈ, ਜਿਹਦੇ ਵਿੱਚ ਔਰਤਾਂ ਦੇ ਜਿੱਥੇ ਰਾਈਟਸ ਕੀ ਨੇਗੇ ਆ ਤੇ ਅਹ, ਜਿੱਥੇ ਕਿਤੇ ਕੋਈ ਕਮੀਆਂ ਨੇਗੀਆਂ ਕਿ ਔਰਤਾਂ ਦੇ ਜਿਹੜੇ ਹੱਕ ਕੀ ਹੋਣੇ ਚਾਹੀਦੇ ਆ, ਉਹਨਾਂ ਬਾਰੇ ਜਿਹੜਾ ਅਹ, ਵਿਸ਼ਵ ਪੱਧਰ ਤੇ ਜਾਗਰੂਕ ਕੀਤਾ ਜਾਂਦਾ ਹੈਗਾ। ਤੇ ਅਹ, ਨਾਲ ਦੇ ਨਾਲ ਹੀ ਜਿਹੜਾ ਫੋਕਸ ਕੀਤਾ ਜਾਂਦਾ ਹੈ ਵੀ ਜਿਹੜੀਆਂ ਔਰਤਾਂ ਨੇ ਕੋਈ ਵੀ ਕਲਚਰਲ ਹੈ ਜਾਂ ਪੋਲੀਟੀਕਲ ਇਵੈਂਟ ਹੈ ਜਾਂ ਕੋਈ ਵੀ ਮਾਰ ਕੇ ਮਾਰੇ ਨੇ, ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇ ਤੇ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਜਾਵੇ।
ਤੇ ਅੱਗੇ ਸੁਸ਼ੋਭਿਤ ਸਾਰੀਆਂ ਮਹਿਨਾਜ਼ ਹਸਤੀਆਂ ਤੇ ਗੁਲਦਸਤਾ ਆਰਗੇਨਾਈਜ਼ਰ ਦੇ ਸਾਰੇ ਮੈਂਬਰ ਤੇ ਸਪੈਸ਼ਲੀ ਮੇਰੀ ਬੇਟੀ ਸਿੰਮੀ ਪੰਧੇਰ, ਕਿਉਂਕਿ ਮੈਂ ਇਹਨੂੰ ਛੋਟੀ ਹੁੰਦੀ ਤੋਂ ਸਿੰਮੀ ਕਹਿੰਦੀ ਸੀ। ਸਭ ਤੋਂ ਪਹਿਲਾਂ ਆਪਾਂ ਗੁਰੂ ਮਹਾਰਾਜ ਵੱਲੋਂ ਬਖਸ਼ਿਸ਼ ਕੀਤੀ ਹੋਈ ਫਤਿਹ ਅਰਜ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you ਬੇਟਾ। ਬੇਟਾ, ਬੜੀ ਖੁਸ਼ੀ ਹੁੰਦੀ ਹੈ ਜਦੋਂ ਆਪਣੇ ਬੂਟਿਆਂ ਨੂੰ ਫਲ ਲੱਗਣ ਲੱਗਦਾ ਹੈ, ਕਿਉਂਕਿ ਮੈਂ ਥੋੜੇ ਜਿਹੇ ਸ਼ਬਦ ਇਸ ਬੇਟੀ ਬਾਰੇ ਦੱਸੂਗੀ। ਸਭ ਤੋਂ ਪਹਿਲਾਂ ਤਾਂ ਜਦੋਂ ਮੈਨੂੰ ਇਹਦੀ ਕਾਲ ਗਈ, ਕਿਉਂਕਿ ਮੈਨੂੰ ਨਹੀਂ ਸੀ ਪਤਾ ਵੀ ਇਸ ਬੇਟੀ ਨੇ ਵਿਮਨ ਇੰਟਰਨੈਸ਼ਨਲ ਡੇ ਤੇ ਪ੍ਰੋਗਰਾਮ ਉਲੀਕਿਆ ਹੋਇਆ। ਕੋਈ ਦੋ ਤਿੰਨ ਵਾਰ ਕਾਲ ਗਈ ਤੇ ਕਾਲ ਬੇਟੀ ਚੱਕਦੀ ਸੀਗੀ ਮੇਰੀ, ਤੇ ਮੈਂ ਇਹਨਾਂ ਨਾਲ ਬੈਕ ਕਾਲ ਕੀਤੀ। ਜਦੋਂ ਇਹਨਾਂ ਨੇ ਮੈਨੂੰ ਦੱਸਿਆ, ਮੈਂ ਮਤਲਬ ਤੁਹਾਨੂੰ ਮੇਰੇ ਕੋਲ ਕੋਈ ਸ਼ਬਦ ਹੀ ਨਹੀਂ ਸੀਗੇ ਵੀ ਮੈਂ ਬੇਟੀ ਦੀ ਕਿਸ ਤਰੀਕੇ ਦੇ ਨਾਲ ਪ੍ਰੇਜ਼ ਕਰਾਂ। ਬੇਟੀ ਨੇ ਮੈਨੂੰ ਦੱਸਿਆ ਕਿ ਤੁਸੀਂ ਮੇਰੇ ਰੋਲ ਮਾਡਲ ਸੀਗੇ, ਮੈਂ ਤੁਹਾਨੂੰ ਦੇਖਦੀ ਹੁੰਦੀ ਸੀਗੀ ਵੀ ਤੁਸੀਂ ਕਿੱਦਾਂ ਇੱਕ ਸਕੂਲ ਕਾਲਜ ਦਾ ਸਿਸਟਮ ਚਲਾਉਂਦੇ ਹੋ, ਤੇ ਮੇਰੇ ਕੋਲ ਕੋਈ ਵਰਡ ਹੀ ਨਹੀਂ ਸੀ ਬੇਟੀ ਨੂੰ thank you ਕਹਿਣ ਦੇ ਲਈ। ਪਰ ਮੈਂ ਬਹੁਤ ਖੁਸ਼ ਹਾਂ ਇਸ ਬੇਟੀ ਦੇ ਲਈ, ਕਿਉਂਕਿ ਜਿਨ੍ਹਾਂ ਨੇ ਚਾਹੇ ਸਟੱਡੀ ਦੇ ਤੌਰ ਤੇ ਮੇਰੇ ਤੋਂ ਸਿੱਖਿਆ, ਚਾਹੇ ਇੱਕ ਆਰਗੇਨਾਈਜੇਸ਼ਨ ਦੇ ਤੌਰ ਤੇ ਮੇਰੇ ਤੋਂ ਸਿੱਖਿਆ, ਤੇ ਅੱਜ ਇਸ ਮੁਕਾਮ ਤੇ ਪਹੁੰਚੀ ਹੈ ਬੇਟੀ, ਤੇ ਮੈਂ ਬਹੁਤ ਬਹੁਤ ਵਧਾਈ ਦਿੰਦੀ ਹਾਂ ਇਹਨਾਂ ਨੂੰ ਅੱਜ ਦੇ ਇਸ ਵਿਮਨ ਡੇ ਪ੍ਰੋਗਰਾਮ ਤੇ।
ਕਈ ਵਾਰੀ ਤਾਂ ਸਾਡੇ ਸਮਾਜ ਦੇ ਵਿੱਚ ਕੁਝ ਦਹੇਜ ਹੀ ਔਰਤ ਦੀ ਕੀਮਤ ਪੈ ਜਾਂਦਾ, ਪਰ ਮੈਨੂੰ ਕੁਝ ਲੋਕ ਉਹ ਵੀ ਘੱਟ ਲੱਗਦੇ ਹੁੰਦੇ ਆ ਜਦੋਂ ਕਹਿੰਦੇ ਆ ਕਿ ਔਰਤ ਮਰਦ ਦੇ ਬਰਾਬਰ ਹੈ। ਮੈਨੂੰ ਲੱਗਦਾ ਹੈ ਕਿ ਔਰਤ ਮਰਦ ਤੋਂ ਅੱਗੇ ਹੁੰਦੀ ਹੈ। ਔਰਤ ਔਰਤ ਉਹ ਪੰਛੀ ਹੁੰਦੀ ਹੈ, ਜਦੋਂ ਉਹ ਪੈਦਾ ਹੁੰਦੀ ਹੈ ਉਦੋਂ ਉਹ ਆਪਦੇ ਬਾਪ ਦਾ ਆਲ੍ਹਣਾ ਬਣਾਉਣ ਦੇ ਵਿੱਚ ਮਦਦ ਕਰਦੀ ਹੈ। ਜਦੋਂ ਉਹ ਵਿਆਹੀ ਜਾਂਦੀ ਹੈ, ਫਿਰ ਆਪਣੇ ਘਰ ਵਾਲੇ ਦਾ ਆਲ੍ਹਣਾ ਬਣਾਉਣ ਦੇ ਵਿੱਚ ਮਦਦ ਕਰਦੀ ਹੈ। ਫਿਰ ਕਈ ਵਾਰੀ ਬੱਚੇ ਵੱਡੇ ਹੋ ਕੇ ਉਹਨੂੰ ਫਿਰ ਪਸ਼ੂਆਂ ਵਾਲੇ ਬਾੜੇ ਦੇ ਵਿੱਚ ਅੱਡ ਕਰ ਦਿੰਦੇ ਆ, ਤਾਂ ਉਹ ਬੁੱਢੇ ਬਾਰੇ ਫਿਰ ਆਪਦਾ ਆਲ੍ਹਣਾ ਬਣਾਉਂਦੀ ਆ। ਔਰਤ ਇੱਕ ਇਹੋ ਜਿਹਾ ਪੰਛੀ ਹੁੰਦੀ ਹੈ ਜਿਹੜੀ ਸਾਰੀ ਜ਼ਿੰਦਗੀ ਆਲ੍ਹਣੇ ਬਣਾਉਂਦੀ ਰਹਿੰਦੀ ਹੈ, ਤੇ ਉਹਦਾ ਆਲ੍ਹਣਾ ਫਿਰ ਵੀ ਕੋਈ ਕਹਿ ਦਿੰਦਾ ਕਿ ਤੂੰ ਤਾਂ ਫਲਾਨਿਆਂ ਦੀ ਜਣੀ ਆ, ਤੂੰ ਤਾਂ ਫਲਾਨੇ ਥਾਂ ਦੀ ਆ। ਮਤਲਬ ਇੱਕ ਵੱਡਾ ਸਾਡੇ ਸਮਾਜ ਦੇ ਵਿੱਚ ਔਰਤ ਦਾ ਰੁਤਬਾ, ਵੱਡਾ ਮਕਾਮ ਆ। ਅੱਜ ਤੱਕ ਦੁਨੀਆ ਦੀ ਕੋਈ ਜੰਗ ਇਹੋ ਜਿਹੀ ਨਹੀਂ ਹੋ ਸਕੀ ਜਿਹੜੀ ਔਰਤਾਂ ਤੋਂ ਬਿਨਾਂ ਜਿੱਤੀ ਗਈ ਹੋਵੇ, ਔਰਤਾਂ ਦੇ ਸਹਿਯੋਗ ਤੋਂ ਬਿਨਾਂ ਮਰਦ ਨੇ ਕੋਈ ਜੰਗ ਜਿੱਤ ਲਈ ਹੋਵੇ। ਤਾਂ ਭੈਣਾਂ ਦਾ ਇਹ ਗੁਲਦਸਤਾ ਉਹਨਾਂ ਔਰਤਾਂ ਦੇ ਸਹਿਯੋਗ ਦੇ ਨਾਲ ਮਹਿਕਦਾ। ਮੈਂ ਬੜਾ ਕਮਰਸ਼ੀਅਲ ਜਿਹਾ ਬੰਦਾ, ਮੈਂ ਹਮੇਸ਼ਾ ਥੋੜ੍ਹਾ ਜਿਹਾ ਨਫਾ ਜਿਹਾ ਦੇਖਦਾ ਹੁੰਦਾ ਕਿ ਯਾਰ ਮੈਂ ਕਿਸੇ ਥਾਂ ਜਾ ਰਿਹਾ ਤਾਂ ਮੈਨੂੰ ਕੀ ਆ ਰਿਹਾ। ਮੈਨੂੰ ਭੈਣ ਹੋਣਾਂ ਦਾ ਮੈਸੇਜ ਆਇਆ, ਫੋਨ ਆਇਆ, ਤੇ ਮੈਂ ਭੈਣ ਨੂੰ ਆਖਿਆ ਕਿ ਭੈਣੇ, ਤੇਰਾ ਕੰਮ ਸਾਡੇ ਮੁਨਾਫਾਖੋਰ ਸੋਚ ਨਾਲੋਂ ਵੱਡਾ, ਤੂੰ ਸਾਡੀ ਧੀ ਆ, ਧੀਆਂ ਦੇ ਸੱਦੇ ਤੇ ਪੇਕੇ ਆਉਂਦੇ ਹੁੰਦੇ ਆ। ਮੈਂ ਤੇਰੇ ਪੇਕਿਆਂ ਵਰਗਾ, ਮੈਂ ਤੇਰੇ ਭਾਈਆਂ ਵਰਗਾ, ਤੇ ਭਾਈ ਆਉਂਦੇ ਹੁੰਦੇ ਆ, ਭਾਈਆਂ ਦਾ ਬੌੜਨਾ ਬਣਦਾ ਹੁੰਦਾ ਜਿੱਥੇ ਭੈਣਾਂ ਸੱਦ ਲੈਣ। ਮੈਨੂੰ ਭੈਣ ਨੇ ਸੱਦਿਆ, ਇਸ ਮਹਿਕ ਦੇ ਗੁਲਦਸਤੇ ਦੀ ਖੁਸ਼ਬੂ ਲੈਣ ਆਇਆ ਮੈਂ। ਤੁਹਾਡੀ ਉਚੇਰੀ ਸਮੋ- ਸੋਚ ਲਮੇਰੀਆਂ ਉਡਾਰੀਆਂ ਮਾਰਦੀ ਰਵੇ। ਦੁਆਵਾਂ ਤੁਹਾਨੂੰ ਬਹੁਤ ਬਹੁਤ, ਜਿਉਂਦੇ ਵਸਦੇ ਰਹੋ। ਬਹੁਤ ਬਹੁਤ ਧੰਨਵਾਦ।
ਸਭ ਨੂੰ ਐਡਵਾਂਸ ਦੇ ਵਿੱਚ ਇੰਟਰਨੈਸ਼ਨਲ ਵੂਮਨਸ ਡੇ ਦੀ ਬਹੁਤ-ਬਹੁਤ ਵਧਾਈ। ਔਰ ਹਾਲ ਜਿਹੜਾ ਹੈ ਭਰਿਆ ਹੋਇਆ ਹੈ ਤੇ ਇਸ ਤੋਂ ਪਤਾ ਲੱਗ ਰਿਹਾ ਹੈ ਕਿ ਪ੍ਰੋਗਰਾਮ ਬਹੁਤ ਹੀ ਵਧੀਆ ਚੱਲ ਰਿਹਾ ਹੈ।
ਕਿ ਇੰਨੇ ਬੱਚੇ ਜਿਹੜੇ ਹਨ, ਇਸ ਹਾਲ ਦੀ ਕਪੈਸਿਟੀ ਤੋਂ ਵੱਧ ਬੱਚੇ ਬੈਠੇ ਹੋਏ ਹਨ। ਜਦੋਂ ਮੈਮ ਦਾ ਮੈਨੂੰ ਫੋਨ ਆਇਆ ਸਭ ਤੋਂ ਪਹਿਲੇ, ਸਿਮਰਨ ਮੈਮ ਦਾ, ਕਿ ਜੀ ਅਸੀਂ ਇੱਥੇ ਇੱਕ ਫੰਕਸ਼ਨ ਆਰਗੇਨਾਈਜ਼ ਕਰਨਾ ਚਾਹੁੰਦੇ ਹਾਂ, ਤਾਂ ਮੈਂ ਇੱਕ ਸੈਕਿੰਡ ਵੀ ਨਹੀਂ ਲਗਾਇਆ ਇਸ ਨੂੰ ਸੋਚਣ ਦੇ ਵਾਸਤੇ ਕਿ ਮੈਂ ਇਹਨਾਂ ਨੂੰ ਹਾਂ ਨਾ ਕਰਾਂ। ਕਿ ਬਹੁਤ ਅੱਛਾ ਲੱਗਿਆ, ਸਾਡੇ ਆਪਣੇ ਬੱਚੇ ਵੀ ਇਨਵੋਲਵ ਹੋ ਰਹੇ ਹਨ ਇਹਦੇ ਵਿੱਚ, ਮੇਰੇ ਟੀਚਰਸ ਵੀ ਇਨਵੋਲਵ ਹੋ ਰਹੇ ਹਨ। ਔਰ ਇੰਟਰਨੈਸ਼ਨਲ ਵੂਮਨਸ ਡੇ ਜਿਹੜਾ ਹੈ, ਵੂਮਨ ਐਮਪਾਵਰਮੈਂਟ ਨੂੰ ਸ਼ੋਅ ਕਰਦਾ ਹੈ ਕਿ ਅਸੀਂ ਕਿਸ ਤਰ੍ਹਾਂ ਜਿਹੜੀ ਹੈ ਔਰਤਾਂ ਦੀਆਂ ਹੱਕਾਂ ਦੇ ਵਾਸਤੇ ਲੜਾਈ ਲੜੀ ਔਰ ਅਲਟੀਮੇਟਲੀ ਅੱਠ ਮਾਰਚ ਨੂੰ ਅਸੀਂ ਇੰਟਰਨੈਸ਼ਨਲ ਵੂਮਨਸ ਡੇ ਸੈਲੀਬ੍ਰੇਟ ਕਰਨ ਦੇ ਵਿੱਚ ਸਫਲ ਹੋਏ, ਕਿਉਂਕਿ ਇੱਕ ਸਮਾਂ ਸੀ ਜਦੋਂ ਕਿ ਔਰਤਾਂ ਨੂੰ VOTING ਦਾ ਵੀ ਰਾਈਟ ਨਹੀਂ ਸੀ। ਹੌਲੀ ਹੌਲੀ ਇਸ ਦੇ ਵਾਸਤੇ ਬਹੁਤ ਜ਼ਿਆਦਾ ਸਾਨੂੰ ਘਾਲਣਾ ਘਾਲਣੀ ਪਈ ਔਰ ਅਸੀਂ ਇਸ ਦੇ ਵਿੱਚ ਸਕਸੈਸਫੁਲ ਹੋਏ। ਇੰਟਰਨੈਸ਼ਨਲ ਵੂਮਨ ਐਮਪਾਵਰਮੈਂਟ ਦੀ ਇੱਕ ਮੈਂ ਮਿਸਾਲ ਇੱਥੇ ਤੁਹਾਨੂੰ ਸਭ ਨੂੰ ਦੇਣਾ ਚਾਹੁੰਦੀ ਹੈ ਕਿ ਰਜਿੰਦਰਾ ਕਾਲਜ, ਜਿਸ ਦੀ ਜਿਸ ਦੀ ਕਿ ਸਟਰੈਂਥ ਜਿਹੜੀ ਹੈ ਪੰਤਾਲੀ ਸੌ ਹੈ, ਉਸ ਦੀ ਮੁਖੀ ਮੈਂ ਇੱਕ ਲੇਡੀ ਹਾਂ। ਔਰ ਇਸ ਤੋਂ ਵੀ ਵੱਧ ਖੁਸ਼ੀ ਦੀ ਗੱਲ ਹੈ ਕਿ ਸਾਡੇ ਟੀਚਿੰਗ ਸਟਾਫ ਦੇ ਵਿੱਚ ਛਿਆਹਠ ਪਰਸੈਂਟ ਔਰਤਾਂ ਹਨ। ਤਾਂ ਇਸ ਤੋਂ ਵੱਧ ਜਿਹੜੀ ਹੈ ਵੂਮਨ ਐਮਪਾਵਰਮੈਂਟ ਦੀ ਕੀ ਮਿਸਾਲ ਹੋਏਗੀ? ਔਰ ਨਾਲ ਹੀ ਜੇ ਮੈਂ ਬੱਚਿਆਂ ਦੀ ਗਿਣਤੀ ਦੀ ਗੱਲ ਕਰਾਂ ਤਾਂ ਲੜਕੀਆਂ ਜਿਹੜੀਆਂ ਹਨ, ਉਹਨਾਂ ਦੀ ਗਿਣਤੀ ਲੜਕਿਆਂ ਤੋਂ ਕਿਤੇ ਜ਼ਿਆਦਾ ਹੈ।
ਧੰਨਵਾਦ ਸਿਮਰਨ ਮੈਮ ਦਾ, ਜਿਨ੍ਹਾਂ ਨੇ ਸਾਨੂੰ ਇੱਥੇ ਆਰਗੇਨਾਈਜ਼ ਕੀਤਾ, ਤੇ ਬਹੁਤ ਬਹੁਤ ਧੰਨਵਾਦ ਗੁਲਦਸਤਾ ਫੈਮਿਲੀ ਦਾ। ਤੇ ਅੱਗੇ ਮੈਂ ਬਹੁਤ ਨਰਵਸ ਹੋ ਰਹੀ ਹਾਂ ਕਿ ਮੈਂ ਕੀ ਕਹਾਂ।
ਹੋਟਲਾਂ ਦਾ ਯਾਦ ਆ ਗਿਆ ਪੁਰਾਣਾ ਕਾਲਜ ਟਾਈਮ, ਹਨਾ। ਬਹੁਤ ਹੀ ਸਤਿਕਾਰਯੋਗ ਸਾਡੇ ਅੱਜ ਦੇ ਮੁੱਖ ਮਹਿਮਾਨ ਪ੍ਰੋਫੈਸਰ ਬਲਜਿੰਦਰ ਕੌਰ, ਚੀਫ ਵਿਪ ਵਿਧਾਨ ਸਭਾ, ਜੋ ਕਈ ਮਜਬੂਰੀਆਂ ਕਾਰਨ ਇੱਥੇ ਨਹੀਂ ਅੱਜ ਆ ਸਕੇ, ਉਹਨਾਂ ਹੀ ਥਾਂ ਤੇ ਉਹਨਾਂ ਦੇ ਪੀਏ ਮੈਡਮ ਜਸਵਿੰਦਰ ਕੌਰ ਅੱਜ ਇੱਥੇ ਪਹੁੰਚੇ ਹੈ। ਅਸੀਂ ਉਹਨਾਂ ਦਾ ਗੁਲਦਸਤਾ ਟੀਮ ਵੱਲੋਂ ਜੀ ਆਇਆਂ ਕਹਿੰਦੇ ਹਾਂ, ਸਵਾਗਤ ਕਰਦੇ ਹਾਂ।
ਕਾਲਜ ਦੇ ਜੋ ਪ੍ਰਿੰਸੀਪਲ ਰਿਟਾਇਰ ਹੋਏ, ਉੱਘੇ ਸਰਜਨ, ਉਹਨਾਂ ਨੇ ਮੇਰਾ ਆਪਰੇਸ਼ਨ ਕੀਤਾ। ਉਦੋਂ ਕੈਮੋਥੈਰੇਪੀ ਜਾਂ ਰੇਡੀਓਲੋਜੀ ਕੁਛ ਨਹੀਂ ਸੀ ਹੁੰਦੀ। ਉਹਨਾਂ ਨੇ ਮੇਰੀਆਂ ਬਸ ਓਵਰੀਜ਼ ਰਿਮੂਵ ਕੀਤੀਆਂ। ਉਹ ਸਰਜਨ ਦੇ ਰੂਪ ਵਿੱਚ ਮੇਰੇ ਇੱਕ ਬਹੁਤ ਵੱਡੇ ਮਿੱਤਰ ਬਣ ਗਏ। ਮੈਂ ਵਾਰੀ-ਵਾਰੀ ਉਹਨਾਂ ਕੋਲ ਜਦੋਂ ਜਾਂਦੀ ਸੀ, ਬਹੁਤ ਪਿਆਰ ਨਾਲ ਮੈਨੂੰ ਮਿਲਦੇ ਸੀ। ਆਪਣੇ ਸਟੂਡੈਂਟਸ ਨੂੰ, ਆਪਣੇ ਪੇਸ਼ੈਂਟਸ ਨੂੰ ਮੈਨੂੰ ਤਾਂ ਮਿਲਾਉਂਦੇ ਸੀ ਤੇ ਦੱਸਦੇ ਸੀ ਕਿ ਇਹ ਕਿਵੇਂ ਇੱਕ ਸਕਸੈਸਫੁਲ ਆਪਰੇਸ਼ਨ ਹੋਇਆ ਹੈ। ਉਹਨਾਂ ਤੋਂ ਮੈਨੂੰ ਬੜੀ ਇਨਕਰੇਜਮੈਂਟ ਸੀ। ਉਸ ਵੇਲੇ ਇਹ ਬਿਮਾਰੀ ਨੂੰ ਇੱਕ ਮਾਰੂ ਬਿਮਾਰੀ ਗਿਣਿਆ ਜਾਂਦਾ ਸੀ, ਪਰ ਦੇਖੋ, ਮੇਰੇ ਲਈ ਤਾਂ ਇਹ ਮਾਰੂ ਬਿਮਾਰੀ ਇੱਕ ਬਹੁਤ ਵਧੀਆ ਚੀਜ਼ ਸਾਬਤ ਹੋਈ। ਥਾਂ ਥਾਂ ਤੇ ਮੈਨੂੰ ਇਸ ਦੀ ਵਜ੍ਹਾ ਕਰਕੇ ਮੈਨੂੰ ਵਾਰੀ ਵਾਰੀ ਕਈ ਲੋਕ, ਅਖਬਾਰਾਂ ਵਾਲੇ, ਮੈਗਜ਼ੀਨਾਂ ਵਾਲੇ ਮੇਰਾ ਇੰਟਰਵਿਊ ਲੈਣ ਆਉਂਦੇ। ਸਭ ਤੋਂ ਵੱਧ ਮੈਂ ਚਾਵਲਾ ਸਾਹਿਬ ਦੀ ਗੱਲ ਕਰਦੀ ਹਾਂ, ਜੋ ਲੰਡਨ ਦੇ ਰਹਿਣ ਵਾਲੇ ਸੀ। ਉਹਨਾਂ ਦੀ ਪਤਨੀ ਮਨਜੀਤ ਕੌਰ ਬ੍ਰੈਸਟ ਕੈਂਸਰ ਨਾਲ ਮਰ ਗਈ ਸੀ। ਉਹਨਾਂ ਨੇ ਡੇਢ ਕਰੋੜ ਦਾ ਇੱਕ ਵੈਨ ਬਣਾਈ ਸੀ, ਜਿਸ ਨਾਲ ਥਾਂ ਥਾਂ ਜਾ ਕੇ ਰੈਲੀਆਂ ਕਰਕੇ, ਉਸ ਵਿੱਚ ਡਾਕਟਰ ਸਨ ਤੇ ਜਿਨ ਜਿਨ੍ਹਾਂ ਨੂੰ ਕੋਈ ਸ਼ੱਕ ਹੁੰਦਾ ਕਿ ਛਾਤੀ ਵਿੱਚ ਕੁਝ ਹੈ, ਚੈਕਿੰਗ ਕਰਦੇ ਸੀ। ਉਹ ਰੈਲੀ ਉਹਨਾਂ ਨੇ ਸੀਨੀਅਰ ਸੈਕੰਡਰੀ ਸਕੂਲ ਬਠਿੰਡਾ ਵਿੱਚ ਕੀਤੀ ਤੇ ਮੈਨੂੰ ਦੇਖੋ, ਇੰਨੇ ਅਫਸਰ, ਐਮਐਲਏ ਹੁੰਦੇ ਹੋਏ ਮੈਂ ਇਸ ਕੈਂਸਰ ਦੀ ਵਜ੍ਹਾ ਕਰਕੇ ਉੱਥੇ ਚੀਫ ਗੈਸਟ ਬਣੀ ਤੇ ਰੈਲੀ ਦੇ ਵੀ ਮੇਰੇ ਤੋਂ ਹੀ ਉਹਨਾਂ ਨੇ ਫਲੈਗ ਆਫ ਕਰਾਇਆ।
ਮੇਰੀ ਇੱਕ ਫਰੈਂਡ ਆ ਜਿਹੜੀ ਕਿ ਇਟਲੀ ਦੇ ਵਿੱਚ ਰਹਿ ਰਹੀ ਆ। ਇਹ ਮੇਰੀ ਫਰੈਂਡ ਦੀ ਪਿਕ ਹੈ। ਤਾਂ ਅਸੀਂ ਦੋ ਸਾਲ ਪਹਿਲਾਂ ਮਿਲੇ ਸੀਗੇ, ਮਤਲਬ ਵੈਸੇ ਅਸੀਂ ਚਾਈਲਡਹੁੱਡ ਦੇ ਫਰੈਂਡ ਹੈਗੇ ਆ, ਤੇ ਅਸੀਂ ਦੋ ਸਾਲ ਪਹਿਲਾਂ ਉਹ ਇੱਥੇ ਪੰਜਾਬ ਆਈ ਹੋਈ ਸੀ, ਉਦੋਂ ਮਿਲੀ ਆ ਅਸੀਂ, ਉਦੋਂ ਦੀ ਇਹ ਫੋਟੋ ਆ। ਲਾਸਟ ਈਅਰ ਉਹਨੂੰ ਕੈਂਸਰ ਹੋਇਆ ਤਾਂ ਮੈਨੂੰ ਜਦੋਂ ਪਤਾ ਚੱਲਿਆ, ਮੇਰੇ ਲਈ ਬੜੀ ਸ਼ੌਕਿੰਗ ਸੀ, ਕਿਉਂਕਿ ਉਹਦੇ ਵੀ ਬੱਚੇ ਮੇਰੇ ਵਾਂਗ ਬਹੁਤ ਛੋਟੇ ਬੱਚੇ ਨੇ, ਹਨਾ। ਸਾਡੀ ਏਜ ਦੇ ਵਿੱਚ ਇੱਕ ਐਵੇਂ ਦੀ ਬਿਮਾਰੀ ਹੋ ਜਾਣਾ ਤਾਂ ਅਸੀਂ ਸਮਝਦੇ ਹਾਂ ਕਿ ਬੜਾ ਇੱਕ ਟੈਨਸ਼ਨ ਵਾਲੀ ਗੱਲ ਹੋ ਜਾਂਦੀ ਆ। ਮੇਰੀ ਫਰੈਂਡ ਜਿਹਦਾ ਨਾਮ ਰਾਜਵਿੰਦਰ ਕੌਰ ਆ, ਮੇਰਾ ਪਿੰਡ ਬਡਲਾ, ਉੱਥੋਂ ਮੇਰੀ ਉਹ ਫਰੈਂਡ ਆ। ਤੇ ਮੈਂ ਅਸਲ ਦੇ ਵਿੱਚ ਉਹਨੂੰ ਕੁਝ ਮੋਟੀਵੇਸ਼ਨ ਉਹਦੇ ਲਈ ਕਰਨਾ ਚਾਹੁੰਦੀ ਸੀ ਕਿ ਉਹ ਇਹ ਬਿਮਾਰੀ ਤੋਂ ਡਰੇ ਨਾ, ਪਰ ਅੱਜ ਉਹ ਪਚਾਨਵੇਂ ਪਰਸੈਂਟ ਉਹ ਠੀਕ ਹੋ ਚੁੱਕੀ ਆ। ਤੇ ਮੈਂ ਸਭ ਸਭ ਦੀਆਂ ਬਲੈਸਿੰਗ ਚਾਹੁੰਦੀ ਹਾਂ ਕਿ ਆਪਾਂ ਸਾਰੇ ਉਹਦੇ ਲਈ ਦੁਆ ਕਰੀਏ ਕਿ ਉਹ ਹੁਣ ਬਿਲਕੁਲ ਠੀਕ ਹੋ ਜਾਵੇ। ਤੇ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਇਹ ਮੈਂ ਸਾਰਾ ਉਹਨੂੰ ਹੀ ਡੈਡੀਕੇਟ ਕਰ ਰਹੀ ਹਾਂ, ਮੇਰੀ ਫਰੈਂਡ ਨੂੰ। ਤੇ ਤੁਸੀਂ ਵੀ ਮੇਰੀ ਫਰੈਂਡ ਦੇ ਲਈ ਸਾਰੇ ਜਾਣੇ ਦੁਆ ਕਰਿਓ ਕਿ ਉਹ ਜਲਦੀ ਤੋਂ ਜਲਦੀ ਠੀਕ ਹੋ ਜਾਵੇ। ਬਾਕੀ ਬਹੁਤ ਪਹਿਲਾਂ ਨਾਲੋਂ ਉਹਦਾ ਫਰਕ ਹੈ। ਸੋ ਕੈਂਸਰ ਵਰਗੀ ਜਿਹੜੀ ਬਿਮਾਰੀ ਆ, ਉਹਨੂੰ ਵੀ ਅਸੀਂ ਆਪਣੇ ਪੋਜ਼ਿਟਿਵਿਟੀ ਦੇ ਨਾਲ ਹੈਗਾ ਜਿਹੜਾ ਉਹਨੂੰ ਅਸੀਂ ਠੀਕ ਕਰ ਸਕਦੇ ਹਾਂ। ਇੱਕ ਤਾਂ ਹੁੰਦਾ ਬਿਮਾਰੀ ਹੋ ਗਈ, ਅਸੀਂ ਡਰ ਗਏ, ਫਿਰ ਅਸੀਂ ਬਚਦੇ ਨਹੀਂ ਹੈਗੇ, ਹਨਾ। ਇੱਕ ਹੁੰਦਾ ਬਿਮਾਰੀ ਹੋ ਗਈ ਤਾਂ ਅਸੀਂ ਪੋਜ਼ਿਟਿਵ ਰਹਿੰਦੇ ਆ ਨਾ, ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਆ, ਫਿਰ ਸਾਨੂੰ ਇਸ ਤਰ੍ਹਾਂ ਦੀ ਬਿਮਾਰੀ ਵੀ ਸਾਡਾ ਕੁਝ ਨਹੀਂ ਵਿਗਾੜ ਸਕਦੀ। ਸੋ ਤੁਸੀਂ ਬੱਚੇ ਹੋ, ਰਜਿੰਦਰਾ ਕਾਲਜ ਦੇ ਸਟੂਡੈਂਟ ਹੋ, ਤੁਸੀਂ ਬਹੁਤ ਕੁਝ ਆਪਣੀ ਲਾਈਫ ਦੇ ਵਿੱਚ ਦੇਖਣਾ, ਅਪਸ ਡਾਊਨਸ, ਹਨਾ, ਬਹੁਤ ਕੁਝ ਤੁਸੀਂ ਵੇਖਣਾ। ਸੋ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੋ ਬੱਚਿਓ, ਠੀਕ ਹੈ? ਹੁਣ ਮੈਨੂੰ ਪਤਾ ਤੁਸੀਂ ਵੀ ਇੰਜੋਏ ਕਰਨਾ ਚਾਹੁੰਦੇ ਹੋ। ਇੱਕ ਦੋ ਪਰਫਾਰਮੈਂਸ ਨੇ, ਉਸ ਤੋਂ ਬਾਅਦ ਆਪਾਂ ਸਾਰੇ ਡਾਂਸ ਕਰਾਂਗੇ, ਭੰਗੜਾ ਪਾਵਾਂਗੇ, ਠੀਕ ਹੈ ਬੱਚਿਓ? ਓਕੇ, ਹਾਂਜੀ, ਨੈਕਸਟ ਪਰਫਾਰਮੈਂਸ।
ਅੱਜ ਦੇ ਇਸ ਬਠਿੰਡਾ ਵਿਖੇ ਰਜਿੰਦਰਾ ਕਾਲਜ ਦੇ ਵਿੱਚ ਗੁਲਦਸਤਾ ਟੀਮ ਵੱਲੋਂ ਅਹ, ਇੱਕ ਪ੍ਰੋਗਰਾਮ ਉਲੀਕਿਆ ਗਿਆ, ਜਿਹਦੇ ਵਿੱਚ ਕੈਂਸਰ ਦੇ ਨਾਲ ਲੜ ਰਹੀਆਂ ਔਰਤਾਂ, ਜਿਹੜੀਆਂ ਕੈਂਸਰ ਤੋਂ ਠੀਕ ਹੋਈਆਂ ਨੇ, ਉਹਨਾਂ ਨੂੰ ਸਨਮਾਨਿਤ ਕੀਤਾ ਤੇ ਉਸ ਤੋਂ ਬਾਅਦ ਜਿਨ੍ਹਾਂ ਨੇ ਆਪਣੇ ਆਪਣੇ ਖੇਤਰ ਦੇ ਵਿੱਚ ਬਹੁਤ ਤਰੱਕੀਆਂ ਕੀਤੀਆਂ ਨੇ, ਉਹਨਾਂ ਵਿਮਨਸ ਨੂੰ ਸਨਮਾਨਿਤ ਕੀਤਾ। ਤੇ ਗੁਲਦਸਤਾ ਦੇ ਆਰਗੇਨਾਈਜ਼ਰ ਬੇਟੀ ਸਿਮਰਨ ਕੌਰ ਬੈਨੀਵਾਲ, ਜਿਹੜੀ ਕਿ ਮੇਰੀ ਆਪਣੀ ਸਟੂਡੈਂਟ ਹੈ, ਕਿਉਂਕਿ ਮੇਰੇ ਕੋਲ ਕੋਈ ਵਰਡ ਹੀ ਨਹੀਂ ਹਰ ਇੱਕ ਟੀਚਰ ਦਾ ਇਹ ਸੁਪਨਾ ਹੁੰਦਾ ਕਿ ਕੋਈ ਵੀ ਜਦੋਂ ਉਹਦਾ ਬੱਚਾ ਕਿਸੇ ਉੱਚੇ ਮੁਕਾਮ ਤੇ ਪਹੁੰਚਦਾ ਜਾਂ ਉਹਦੀਆਂ ਸੋਚਾਂ ਤੇ ਖਰਾ ਉਤਰਦਾ, ਤਾਂ ਬਹੁਤ ਮਾਣ ਵਾਲੀ ਗੱਲ ਹੁੰਦੀ ਹੈ। ਤੇ ਅੱਜ ਮੇਰਾ ਸਿਰ ਆ ਜਿਹੜਾ ਬਹੁਤ ਮਾਣ ਨਾਲ ਉੱਚਾ ਹੋ ਰਿਹਾ ਕਿ ਮੇਰੀ ਸਟੂਡੈਂਟ ਇੱਕ ਐਦਾਂ ਦਾ ਪ੍ਰੋਗਰਾਮ ਦੀ ਆਰਗੇਨਾਈਜ਼ਰ ਹੈ, ਜਿਹੜੀ ਕਿ ਸਮਾਜ ਦੇ ਵਿੱਚ ਬਹੁਤ ਹੀ ਸੇਵਾ ਵਾਲਾ ਇੱਕ ਧੰਦਾ ਹੈ। ਤੇ ਜਿੱਦਾਂ ਟੀਚਰ ਨੂੰ ਹੁੰਦਾ ਵੀ ਉਹ ਮੇਰੀ ਬੱਚੀ ਆ, ਤੇ ਅੱਜ ਮੈਂ ਸਿਮਰਨ ਪੰਧੇਰ ਨੂੰ ਇੰਨੀ ਵਧਾਈ ਦੇ ਰਹੀ ਹਾਂ ਕਿ ਉਹ ਮੇਰੀ ਪੜ੍ਹਾਈ ਬੱਚੀ ਆ, ਜਿਹੜੀ ਅੱਜ ਇੱਕ ਵਿਮਨ ਇੰਟਰਨੈਸ਼ਨਲ ਡੇ ਦੇ ਉੱਤੇ ਇੱਕ ਬੇਟੀ ਹੋਣ ਦੇ ਨਾਤੇ ਆਪਣਾ ਜਿਹੜਾ ਪ੍ਰੋਗਰਾਮ ਹੈ ਗੁਲਦਸਤੇ ਦੇ ਵਿੱਚ ਬੰਨ੍ਹ ਕੇ ਲੇਡੀਜ਼ ਨੂੰ ਅੱਗੇ ਆਨਰ ਕਰ ਰਹੀ ਹੈ। ਮੈਨੂੰ ਬਹੁਤ ਹੀ ਵਧੀਆ ਲੱਗਿਆ ਅੱਜ ਦਾ ਪ੍ਰੋਗਰਾਮ।
जी मैम, कैसा लग रहा है आपको आज के इस इंटरनेशनल वुमेन्स डे पे?
अ, सबसे पहले तो मैं Udaan T V का धन्यवाद करना चाहती हूँ और आज मुझे बहुत अच्छा लग रहा है कि ये जो एक बहुत ही अच्छा दिन है इंटरनेशनल वुमेन डे, जिसको पूरी दुनिया में मनाया जाता है।
जी।
और मैं सभी औरतों को बधाई भी देना चाहती हूँ कि जो इतने सालों से इस पैट्रियार्कल सोसाइटी में अपनी लड़ाई है जो लड़ रही हैं और अपने वजूद के लिए जंग जारी है उनकी।